ਟੀਚਰਾਂ ਨੇ ਸੀਐਮ ਦੀ ਕੋਠੀ ਦਾ ਘਿਰਾਓ ਕੀਤਾ ਹੈ। ਪੁਲਿਸ ਨੇ ਪ੍ਰਦਰਸ਼ਨਕਾਰੀਆਂ ਦੇ ਉੱਤੇ ਵਾਟਰ ਕੈਨਨ ਦਾ ਇਸਤੇਮਾਲ ਕੀਤਾ ਹੈ। ਰੋਸ ਜ਼ਾਹਰ ਕਰਦੇ ਹੋਏ ਪ੍ਰਦਰਸ਼ਨਕਾਰੀ ਜਿਹੜੇ ਨੇ ਉਹ ਰੋਡ ਜਾਮ ਉਹਨਾਂ ਦੇ ਵੱਲੋਂ ਕੀਤਾ ਗਿਆ ਸੀ। ਨਿਯੁਕਤੀਆਂ ਨਾ ਹੋਣ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਸਨ ਅਧਿਆਪਕ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਸੰਗਰੂਰ ਤੋਂ ਇਹ ਤਸਵੀਰਾਂ ਜਿੱਥੇ ਪ੍ਰਦਰਸ਼ਨ ਕਰ ਰਹੇ ਈਟੀਟੀ ਅਧਿਆਪਕਾਂ ਦੇ ਉੱਤੇ ਵਾਟਰ ਕੈਨਨ ਦੀ ਵਰਤੋਂ ਕੀਤੀ ਗਈ ਹੈ। ਤਾਂ ਪੁਲਿਸ ਦੇ ਵੱਲੋਂ ਆਪਣੇ ਬਲ ਦੀ ਵੀ ਵਰਤੋਂ ਕੀਤੀ ਗਈ। ਤਾਂ ਵਾਟਰ ਕੈਨਨ ਦਾ ਇਸਤੇਮਾਲ ਕਰਕੇ ਇਹਨਾਂ ਪ੍ਰਦਰਸ਼ਨਕਾਰੀਆਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਹੈ। ਨਿਯੁਕਤੀਆਂ ਨਾ ਹੋਣ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਸਨ ਅਧਿਆਪਕ। ਤਾਂ ਅਧਿਆਪਕਾਂ ਦਾ ਰੋਹ ਵੇਖ ਕੇ, ਅਧਿਆਪਕਾਂ ਦਾ ਪ੍ਰਦਰਸ਼ਨ ਵੇਖ ਕੇ ਇਹਨਾਂ ਦੇ ਉੱਤੇ ਵਾਟਰ ਕੈਨਨ ਦੀ ਵਰਤੋਂ ਕੀਤੀ ਗਈ ਹੈ। ਪੁਲਿਸ ਨੇ ਪ੍ਰਦਰਸ਼ਨਕਾਰੀਆਂ ਦੇ ਉੱਤੇ ਵਾਟਰ ਕੈਨਨ ਦਾ ਇਸਤੇਮਾਲ ਕੀਤਾ ਹੈ। ਤਸਵੀਰਾਂ ਤੁਹਾਡੇ ਨਾਲ ਸੰਗਰੂਰ ਤੋਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਸੂਰਤ ਹਾਲ ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਜੱਦੀ ਹਲਕੇ ਦਾ ਹੈ। ਤਾਂ ਮੁੱਖ ਮੰਤਰੀ ਦੀ ਰਿਹਾਇਸ਼ ਦਾ, ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਦੇ ਲਈ ਇਹ ਈਟੀਟੀ ਅਧਿਆਪਕ ਗਏ ਸਨ। ਤਾਂ ਸੰਗਰੂਰ ਦੇ ਵਿੱਚ ਇਹਨਾਂ ਅਧਿਆਪਕਾਂ ਦੇ ਉੱਤੇ, ਇਹਨਾਂ ਪ੍ਰਦਰਸ਼ਨਕਾਰੀ ਅਧਿਆਪਕਾਂ ਦੇ ਉੱਤੇ ਵਾਟਰ ਕੈਨਨ ਦੀ ਬੌਛਾੜ ਕੀਤੀ ਗਈ ਹੈ। ਵਾਟਰ ਕੈਨਨ ਦਾ ਇਸਤੇਮਾਲ ਕਰਕੇ ਇਹਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਇੱਥੋਂ ਕੁਝ ਹੀ ਦੂਰੀ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਹੈ, ਜਿਸ ਨੂੰ ਲੈ ਕੇ ਅਕਸਰ ਇੱਥੇ ਪ੍ਰਦਰਸ਼ਨ ਹੁੰਦੇ ਨੇ, ਅਕਸਰ ਇੱਥੇ ਨਾਅਰੇਬਾਜ਼ੀ ਹੁੰਦੀ ਹੈ, ਧਰਨੇ ਲੱਗਦੇ ਨੇ। ਪਰ ਇਹਨਾਂ ਪ੍ਰਦਰਸ਼ਨਾਂ ਧਰਨਿਆਂ ਦੇ ਦਰਮਿਆਨ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਾਂ ਇੱਕ ਜਿਹੜੀ ਮਹਿਲਾ ਅਧਿਆਪਕ ਇੱਥੇ ਸੜਕ ਦੇ ਉੱਤੇ ਡਿੱਗੀ ਹੋਈ ਨਜ਼ਰ ਆ ਰਹੀ ਹੈ, ਇਹਨਾਂ ਦੀ ਸਿਹਤ ਖਰਾਬ ਹੋਈ ਕਿਉਂਕਿ ਇੱਥੇ ਪੁਲਿਸ ਦੇ ਵੱਲੋਂ ਬਲ ਦਾ ਇਸਤੇਮਾਲ ਕੀਤਾ ਗਿਆ, ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ ਇਹਨਾਂ ਪ੍ਰਦਰਸ਼ਨਕਾਰੀ ਅਧਿਆਪਕਾਂ ਦੇ ਉੱਤੇ। ਈਟੀਟੀ ਟੀਚਰਾਂ ਨੇ ਸੀਐਮ ਦੀ ਕੋਠੀ ਦਾ ਘਿਰਾਓ ਕੀਤਾ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵਾਟਰ ਕੈਨਨ ਦੀ ਵਰਤੋਂ ਇਹਨਾਂ ਦੇ ਉੱਤੇ ਕੀਤੀ ਗਈ ਹੈ। ਤਾਂ ਇਹ ਤਸਵੀਰਾਂ ਮੁੱਖ ਮੰਤਰੀ ਦੇ ਜੱਦੀ ਜ਼ਿਲ੍ਹੇ ਸੰਗਰੂਰ ਦੀਆਂ ਨੇ। ਅਕਸਰ ਸਰਕਾਰ ਦਾਅਵੇ ਕਰਦੀ ਹੈ ਕਿ ਪ੍ਰਦਰਸ਼ਨ ਨਹੀਂ ਹੋਣਗੇ, ਧਰਨੇ ਨਹੀਂ ਹੋਣਗੇ, ਹਰ ਵਰਗ ਨੂੰ ਸੰਤੁਸ਼ਟ ਕਰਨ ਦੇ ਭਰੋਸੇ ਦਿੱਤੇ ਜਾਂਦੇ ਸਨ। ਪਰ ਉਹਨਾਂ ਭਰੋਸਿਆਂ ਤੋਂ ਬਾਅਦ ਦੀ ਇਹ ਤਸਵੀਰ ਸੰਗਰੂਰ ਤੋਂ, ਜਿੱਥੇ ਮੁੱਖ ਮੰਤਰੀ ਦੀ ਰਿਹਾਇਸ਼, ਇਸ ਤੋਂ ਕੁਝ ਚੰਦ ਕਦਮਾਂ ਤੇ ਅੱਗੇ ਜੇਕਰ ਅਸੀਂ ਜਾਈਏ ਤਾਂ ਮੁੱਖ ਮੰਤਰੀ ਦੀ ਇੱਥੇ ਰਿਹਾਇਸ਼ ਹੈ, ਪਰ ਉੱਥੇ ਤੱਕ ਇਹਨਾਂ ਪ੍ਰਦਰਸ਼ਨਕਾਰੀਆਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਲਾਠੀਆਂ ਵਰਾਈਆਂ ਗਈਆਂ, ਲਾਠੀ ਚਾਰਜ ਕੀਤਾ ਗਿਆ। ਤਾਂ ਮੇਰੇ ਸਹਿਯੋਗੀ ਗੁਰਦਰਸ਼ਨ ਸਿੰਘ ਵੀ ਜੁੜੇ ਨੇ। ਤਾਂ ਗੁਰਦਰਸ਼ਨ, ਕੁਝ ਚੰਦ ਕਦਮਾਂ ਤੇ ਹੀ ਮੁੱਖ ਮੰਤਰੀ ਦੀ ਕੋਠੀ ਹੈ, ਉੱਥੇ ਤੱਕ ਨਹੀਂ ਜਾਣ ਦਿੱਤਾ ਗਿਆ, ਲਾਠੀਆਂ ਵਰਾਈਆਂ ਗਈਆਂ, ਵਾਟਰ ਕੈਨਨ ਦਾ ਇਸਤੇਮਾਲ ਕੀਤਾ ਗਿਆ।
ਬਿਲਕੁਲ ਅਮਨ, ਜੇ ਗੱਲ ਕੀਤੀ ਜਾਵੇ ਇਹ ਅੱਜ ਈਟੀਟੀ ਟੀਚਰ ਜਿਹੜੇ 5994 ਅਤੇ 2364 ਵਾਲੇ ਜਿਹੜੇ ਜੁਆਇਨਿੰਗ ਨੂੰ ਲੈ ਕੇ ਪ੍ਰੋਟੈਸਟ ਕਰ ਰਹੇ ਨੇ ਲੰਮੇ ਸਮੇਂ ਤੋਂ ਲੈ ਕੇ, ਇਹਨਾਂ ਦਾ ਕਹਿਣਾ ਕਿ 2.5 ਸਾਲ ਹੋ ਚੁੱਕੇ ਨੇ ਸਾਡੇ ਨੂੰ ਅਜੇ ਤੱਕ ਜੁਆਇਨਿੰਗਾਂ ਨਹੀਂ ਕਰਵਾਈਆਂ ਗਈਆਂ। ਪਰ ਅੱਜ ਜਿਹੜੀ ਸਰਕਾਰ ਕਿਹਾ ਕਰਦੀ ਸੀ ਕਿ ਅਸੀਂ ਪੰਜਾਬ ਦੇ ਨੌਜਵਾਨ ਧੀਆਂ ਪੁੱਤਾਂ ਨੂੰ ਸੜਕਾਂ ਦੇ ਉੱਤੇ ਰੁਲਣ ਨਹੀਂ ਦੇਵਾਂਗੇ, ਪਰ ਅੱਜ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਇੱਥੇ ਕਿ ਤੁਸੀਂ ਦੇਖੋ ਕਿ ਕਿਵੇਂ ਜਿਹੜੀ ਇੱਕ ਪੰਜਾਬ ਦੀ ਧੀ ਆ ਸੜਕ ਦੇ ਉੱਤੇ ਲੇਟੀ ਹੋਈ ਹੈ, ਕਿਵੇਂ ਉਹਦੇ ਕੀ ਹਾਲਤ ਹੋਈ ਹੈ। ਕਿਉਂਕਿ ਲਗਾਤਾਰ ਅਸੀਂ ਕਹਿ ਰਹੇ ਸੀ ਕਿ ਜਿਹੜੇ ਹਾਲਾਤ ਨੇ, ਪਿਛਲੇ 2.5 ਸਾਲਾਂ ਤੋਂ ਸੰਗਰੂਰ ਧਰਨਿਆਂ ਦਾ ਗੜ੍ਹ ਮੰਨਿਆ ਗਿਆ। ਸੀਐਮ ਦੀ ਕੋਠੀ ਖਾਲੀ ਪਈ ਕੋਠੀ ਦੇ ਉੱਤੇ ਤਕਰੀਬਨ 150-200 ਬੰਦਾ ਪ੍ਰਸ਼ਾਸਨ ਦਾ ਲਾਇਆ ਗਿਆ। ਪਰ ਹੁਣ ਜਿਹੜੀ ਇੱਥੇ ਅੱਜ ਤਸਵੀਰਾਂ ਸਾਹਮਣੇ ਆਈਆਂ ਨੇ, ਪਹਿਲਾਂ ਇਹਨਾਂ ਨੌਜਵਾਨਾਂ ਵੱਲੋਂ ਅਲਟੀਮੇਟਮ ਦੇ ਕੇ ਨੈਸ਼ਨਲ ਹਾਈਵੇ ਜਿਹੜਾ ਜਾਮ।